ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਹੋਰਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ 6 ਨਗ ਮੱਝਾਂ ਦੇ ਵਿੱਚ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਇੱਕ ਮੱਝ ਤੋਕੜ ਗੱਬਣ ਕਨਫਰਮ ਚੈੱਕ ਪਾਸ ਹੋਊਗੀ ਤੇ ਦੂਜੀਆਂ ਮੱਝਾਂ ਨੂੰ ਦੋਸਤੋ ਟੀਕੇ ਵੀਰ ਕਹਿੰਦਾ ਵੀ ਸਾਰੀਆਂ ਨੂੰ ਲੱਗੇ ਆ ਤਕਰੀਬਨ। ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਠੀਕ ਠਾਕ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦੇ ਵਧੀਆ ਕੰਮ?
ਵਧੀਆ ਭਾਜੀ, ਵਿਕੀ ਜਾਂਦੀਆਂ ਜੀ।
ਪਹਿਲੇ ਵੇਖੇ ਆਪਣੇ ਕੋਲ ਸਾਰੇ?
ਹਾਂਜੀ, ਕੋਸ਼ਿਸ਼ ਤੇ ਕਰਨੀ ਸੀ ਤੀਜੇ ਦਿਨ ਆਉਣ ਦੀ।
ਅੱਛਾ ਜੀ।
ਤੇ ਮਾਲ ਨਹੀਂ ਭਾਜੀ ਮਿਲਿਆ, ਇੱਕ ਨਾਲੋਂ ਨਾਲ ਵਿਕੀ ਗਿਆ। ਸਾਡੀ ਕੋਸ਼ਿਸ਼ ਹੁੰਦੀ ਚਲੋ ਡੰਗਰ ਹਜੇ ਇਧਰੋਂ ਹੱਥ ਵਿਹਲਾ।
ਹਾਂਜੀ।
ਨਹੀਂ ਤੇ ਆਨੇ ਚੱਲ ਦਾ ਹੋਣ।
ਠੀਕ ਹੈ ਜੀ।
ਤੇ ਚਲੋ ਇਹ ਛੇਕ ਨਾ ਗਿਆ ਜੀ, ਚਲੋ ਕੋਈ ਨਹੀਂ, ਛੇਕ ਹੀ ਲੈ ਕੇ ਤੁਰੇ ਆਉਂਦੇ ਜਿੰਨਾ ਚਿਰ ਹਜੇ ਨਹੀਂ ਕੱਸਿਆ ਥੋੜਾ ਜਿਹਾ।
ਕੋਈ ਨੀ, ਤਿੰਨਾਂ ਤੋਂ ਛੇ ਹੋ ਗਈਆਂ, ਸ਼ਾਇਦ 10 ਹੀ ਹੋ
ਅੱਗੇ ਤੋਂ ਥੋੜਾ ਜਿਹਾ ਨਾ ਕੱਸ ਜ਼ਿਆਦਾ ਹੋ ਗਿਆ ਜੀ, ਮਾਲ ਮਿਲਦਾ ਨਹੀਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਵੀਰ ਐਡਰੈਸ ਬੋਲ ਦਈਏ ਆਪਣਾ।
ਐਡਰੈਸ ਆਪਣਾ ਜੀ ਪਿੰਡ ਝਾਮਕੇ ਖੁਰਦ ਜੀ।
ਹਾਂਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ ਜੀ 708901127। ਤੇ ਨਾਮ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅੱਜ ਆਪਣੇ ਕੋਲ ਟੋਟਲ ਵੀ 6 ਨਗ ਹੈ।
ਛੇ ਨਗ ਹੈ ਜੀ, ਇੱਕ ਕੰਫਰਮ ਹੈ ਜੀ ਚੈੱਕ ਪਾਸ, 7.5 ਮਹੀਨਿਆਂ ਦੀ, ਆਪਾਂ ਸੱਤਾਂ ਦੀ ਆਖਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਦੁੱਧੋਂ ਡਰਾਈ ਆ।
ਤੇ ਆਪਾਂ ਸ਼ੁਰੂ ਕਰ ਲਈਏ ਇਸ ਮੱਝ ਤੋਂ ਪਹਿਲਾਂ।
ਇਹ ਭਾਜੀ ਸੂਆ ਉਹ ਦੂਜਾ ਆਂਦੇ, ਬਾਕੀ ਗੈਸ ਲਾ ਲੇ, ਤੀਜਾ ਲਾ ਲੇ, ਜਿੰਨਾ ਮਰਜ਼ੀ ਲਾ ਲੇ।
ਹਾਂਜੀ ਹਾਂਜੀ।
ਦੁੱਧ ਇਹ ਮੈਂ ਥੱਲੇ 10 ਹੋਊਗਾ, 9 ਲੀਟਰ ਲਾ ਲੇ ਕੋਈ ਪੱਕਾ, 8 ਦੀ ਭਾਵੇਂ ਧਾਰ ਬਣਾ ਮਾਰੇ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਮਤਲਬ ਇਹਨੂੰ ਟੀਕਾ ਲੱਗਾ?
ਟੀਕਾ ਨਹੀਂ ਜੀ ਲੱਗਾ, ਇਹ ਸੂਈ ਨੂੰ 2 ਮਹੀਨੇ ਹੋਏ ਨੇ।
ਅੱਛਾ, 2 ਮਹੀਨੇ ਹੋ ਗਏ।
ਹਾਂਜੀ ਹਾਂਜੀ।
ਇਹਦਾ ਬੱਚਾ ਹੈਗਾ?
ਨਹੀਂ ਜੀ, ਬੱਚਾ ਨਹੀਂ ਹੈਗਾ।
ਮਿਲਦੀ ਕਿੱਦਾਂ?
ਮਿਲਦੀ ਇਦਾਂ ਜੀ ਪਹਾੜੇ ਤੇ, ਧਾਰ ਤੇ।
ਪਹਾੜੇ ਤੇ ਮਿਲਦੀ ਹੈ।
ਹਾਂਜੀ।
ਕੱਢੀਏ ਵੀਰ ਜੀ ਬਾਹਰ।
ਇਹ ਭਾਜੀ ਸਵੇਰੇ ਹੀ ਆਇਆ ਸਾਰਾ ਮਾਲ।
ਠੀਕ ਹੈ ਜੀ। ਲਓ ਦੋਸਤੋ, ਸੂਆ ਕੋਈ ਬੇਸ਼ੱਕ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡਡ ਹੈ ਗੱਲ ਤੁਹਾਡੇ ਤੇ।
ਕੱਲ ਦੀਆਂ ਮਈਆਂ ਕੱਲ ਦੇ ਭਾਜੀ ਲੈ ਲਓ ਇਹ ਡੰਗਰ ਸਾਰੇ, ਅੱਜ ਹੀ ਆਏ ਸਾਰੇ ਸਵੇਰੇ ਸਵੇਰੇ।
ਹਾਂਜੀ ਹਾਂਜੀ। ਦੁੱਧ ਦੋਸਤੋ ਵਿਖਾਵਾ 10 ਕਿਲੋ ਦਾ ਹੋਊਗਾ ਤੇ ਵੀਰ ਨੇ ਕਹਿਤਾ ਵੀ 8 ਲੀਟਰ ਤੇ ਬੇਸ਼ੱਕ ਕੋਈ ਗਰੰਟੀ ਨਹੀਂ ਕਰ ਸਕਦਾ। 2 ਕੁ ਮਹੀਨੇ ਦਾ ਟਾਈਮ ਦੋਸਤੋ ਨੂੰ ਸੂਈ ਨਹੀਂ ਹੋਇਆ, ਦੋਵੇਂ ਟਾਈਮ ਦੋਸਤੋ ਪਹਾੜੇ ਤੇ ਮਿਲਦੀ ਹੈ। ਲਓ ਜੀ, ਕਰੋ ਜੀ ਚੈੱਕ। ਡਰਦੀ ਹੈ ਥੋੜ੍ਹਾ ਜਿਹਾ ਦੋਸਤੋ ਸਾਡੇ। ਹਾਂਜੀ ਹਾਂਜੀ।
ਥੋੜਾ ਨਾ ਕੈਮਰੇ ਤੋਂ ਡਰ ਜਾਂਦੇ ਡੰਗਰ, ਘਰੋਂ ਨਹੀਂ ਨਾ ਨਿਕਲੀ ਜਿਹੜੀ ਡੰਗਰ।
ਹਾਂਜੀ ਹਾਂਜੀ, ਡਰ ਜਾਂਦੇ ਅੱਗੇ ਨੂੰ। ਹਾਂਜੀ, ਕੋਈ ਗੱਲ ਨਹੀਂ।
ਹਾਂਜੀ। ਬਾਕੀ ਇਹ ਭਾਈ ਚਵਾਈ ਚੁਈ ਇਹ ਲੇਵਾ ਲੂਆ ਐ ਟਾਈਮ ਨੂੰ ਬਣਾ ਜਾਂਦੀ ਸ਼ਾਮਾਂ ਨੂੰ ਵਧੀਆ।
ਲਓ ਜੀ, ਆ ਲਓ ਜੀ, ਕਰੋ ਚੈੱਕ। ਦੋਸਤੋ ਥਣ ਚਾਰੇ ਗੈਪ 'ਚ ਲੱਗੇ, ਕੋਈ ਫੋਟ ਛਾਂਗਣੀ ਨਾਲ।
ਤੇ ਇਹਦਾ ਵੀਰ ਮੁੱਲ?
ਦੇ ਦਈਏ ਜੀ 65 ਦੀ।
ਚਲੋ ਕੋਈ ਗੱਲ ਨਹੀਂ, 65 ਦੇ ਦਿੰਦੇ। ਕਿੰਨਾ ਕੁ ਮੰਨਦਾ ਸਰ?
ਪੂਰੇ 60 ਦੀ ਦੇ ਦਈਏ।
ਹੋਰ ਹੈਗੀ ਜੈਸ ਕੋਈ?
ਪੂਰੇ 58,000 ਦੀ ਦਵਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮੁੱਲ ਵੀਰ ਨੇ ਜਿਹੜੀ ਡਿਮਾਂਡ ਰੱਖੀ ਆ 65,000 ਰੁਪਏ ਰੱਖੀ ਆ, 58,000 ਰੁਪਏ ਦੇ ਵਿੱਚ ਤੁਹਾਡਾ ਆਇਆ ਗਿਆ ਜਿਹੜਾ ਮੌਕੇ ਤੇ ਮਾਨਤਾਨ ਛੋਟ ਛੱਪਾ ਜਿਹੜਾ ਹਲਕਾ ਹੈ ਨਾ।
ਬਾਕੀ ਮਹੀਂ ਵੱਡੀ ਜੇ ਭਾਜੀ ਪੂਰੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਵੱਡੀ ਮੈਂ ਪੂਰੀ।
ਤੇ ਜਿਹੜੀ ਇਹ ਵੀਰ ਨਾਲ ਬੱਧੀ ਨੀਲੀ ਰਾਵੀ ਦੀ ਮੱਝ,
ਇਹ ਵੀ ਭਾਜੀ ਸੂਈ ਆ 2 ਮਹੀਨਿਆਂ ਦੀ।
ਨਿਸ਼ਾਨੀਆਂ ਤੇ ਵੀਰ ਨੀਲੀ ਰਾਵੀ ਦੀਆਂ ਸਾਰੀਆਂ ਕਵਰ ਕਰਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਦੁੱਧ ਦੇ ਥੱਲੇ 8 ਆ ਕੋ 7 ਲਾ ਲਈ।
ਅੱਛਾ ਜੀ।
ਹਾਂਜੀ ਹਾਂਜੀ।
ਇਹਨੂੰ ਟੀਕਾ ਲੱਗਾ ਸੀ?
ਨਹੀਂ ਨਹੀਂ ਜੀ, ਸੂਈ 2 ਮਹੀਨਿਆਂ ਦੀ।
ਅੱਛਾ, ਇਹ ਵੀ ਟੀਕਾ। ਅੱਛਾ ਜੀ।
ਹਾਂਜੀ ਹਾਂਜੀ।
ਦੁੱਧ 8 ਕਿਲੋ ਪੱਕਾ ਤਿਆਰ ਹੈ?
7 ਜੀ।
7 ਕਿਲੋ।
ਹਾਂਜੀ ਹਾਂਜੀ।
ਕੱਢੀਏ ਬਾਹਰ ਵੀਰ ਜੀ।
ਲਓ ਜੀ।
ਲਓ ਦੋਸਤੋ, ਇਹ ਵੀ ਦੋਵਾਂ ਕੁ ਮਹੀਨੇ ਦੀ ਸੂਈ ਜੇ, ਸੂਆ ਕੋਈ ਦੂਜਾ ਕੋਈ ਤੀਜਾ ਮੰਨ ਲਏ, ਉਹ ਗੱਲ ਦੋਸਤੋ ਮੈਂ ਤੁਹਾਨੂੰ ਪਹਿਲਾਂ ਕਹਿਤਾ ਵੀ ਤੁਹਾਡੇ ਤੇ ਡਿਪੈਂਡ ਕਰਦੀ, ਤੁਸੀਂ ਨਿਰਪੱਖ ਆਪ ਕਰ ਲੈਣੀ।
ਪਰ ਆਇਆ ਪੁੱਤ ਬੜਾ ਡਰਦੀ ਮੈਂ।
7 ਲੀਟਰ ਦੁੱਧ ਮੌਕੇ ਦਾ ਤਿਆਰ ਤੇ ਨਿਸ਼ਾਨੀਆਂ ਦੋਸਤੋ ਨੀਲੀ ਰਾਵੀ ਵਾਲੀਆਂ 100% ਹੀ ਕਵਰ ਕਰਦੀ। ਲਓ ਜੀ, ਕਰੋ ਚੈੱਕ। ਚਾਰੇ ਖੁਰ ਦੋਸਤੋ ਧੋਤੇ ਜੇ, ਅੱਖਾਂ ਦੇ ਵਿੱਚ ਵੀ ਦੋਸਤੋ ਦੋਵਾਂ ਦੇ ਵਿੱਚ ਕੱਟ ਹੈਗਾ ਜੇ। ਲਓ ਜੀ, ਬਿਲਕੁਲ ਦੋਸਤੋ ਬਰੀਕ ਚਮੜੀ ਦੀ ਮੱਝ। 7 ਲੀਟਰ ਦੁੱਧ ਵੀ ਤਿਆਰ ਹੈ, ਪਹਾੜੇ ਤੇ ਮਿਲਦੀ ਦੋਵੇਂ ਟਾਈਮ।
ਹਾਂਜੀ ਪੂਰਾ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕੋਈ ਥਣਾਂ ਦੀ ਵਾਧ ਘੱਟ ਪੂਰ ਛੱਟਾ?
ਨਹੀਂ ਜੀ ਕੋਈ ਨਹੀਂ, ਇਹਦੇ ਹਿਸਾਬ ਨਾਲ ਨਾ ਥੋੜਾ ਜਿਹਾ ਉਹ ਸੱਜਣ ਇਹ ਵੀ ਨਾ ਆਖੇ ਵੀ ਮਹੀਂ ਭੁੱਖੀਆਂ ਜਾਂ ਢਿੱਲਾ ਡੰਗਰ ਕੋਈ।
ਹੂੰ ਹੂੰ ਹੂੰ।
ਇੱਕ ਤੇ ਮਹੀਆਂ ਹੁਣ ਪੱਠਾ ਡੱਕਾ ਪਾਉਣ ਵਾਲਾ ਜੀ, ਤੇ ਇੱਕ ਮਹੀਂ ਚੋਈਆਂ ਵਾ ਹੁਣੇ, ਤੇ ਇਹ ਆ ਵੀ ਟਾਈਮ ਤੇ ਪੂਰੀਆਂ ਬਣਦੀਆਂ, ਕੋਈ ਆਪਦਾ ਟਾਈਮ ਤੇ ਭਾਵੇਂ ਵੀਡੀਓ ਕਾਲ ਲਾ ਕੇ ਚਵਾਲੇ, ਭਾਵੇਂ ਆਪਣੇ ਤੋਂ ਵੇਟ ਕਰਕੇ ਵੇਖ ਲੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਉਹ ਥੋੜਾ ਨਾ ਭੈਣ ਭਰਾਵਾਂ ਦੇ ਫੋਨ ਬੜੇ ਆਉਂਦੇ ਆ, ਤੇ ਤਾਂ ਕਰਕੇ ਮੈਂ ਕਿਹਾ ਝਾਤੀ ਮਰਾ ਦਈਏ ਇੱਕ ਵਾਰੀ, ਚਲੋ ਜਿੱਦਾਂ ਕਿ ਜਿਹੜਾ ਚੰਗਾ ਲੱਗੂ ਇਹ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਇਹਦਾ ਵੀਰ ਮੁੱਲ?
ਇਹਦਾ ਮੁੱਲ ਭਾਜੀ ਭਾਵੇਂ ਕਰਾ ਲੇ ਕੋਈ 60 ਤੇ ਭਾਵੇਂ ਕਰਾ ਲੇ 62, ਇਹ ਦੇ ਦਈਏ ਪੂਰੇ 57,000 ਦੀ, ਪੂਰੇ 55,000 ਦੇ ਦਵਾਂਗੇ।
ਕਿੰਨਾ ਕੁ ਮੰਨਦਾ ਫਿਰ? ਹੈ ਕਿ ਜੈਸ ਕੋਈ ਹੋਰ?
ਕਰ ਦਾਂਗੇ ਜੀ ਥੋੜਾ ਬਹੁਤ ਮੌਕੇ ਤੇ ਕੋਈ ਭੈਣ ਭਰਾ ਲਾਵੇ, ਮੈਂ ਹੋਰ 1000 ਦਾ ਕਰ ਦਾਂਗੇ, ਪੂਰੇ 54 ਦੀ ਦੇ ਦਾਂਗੇ।
54 ਹੋ ਗਿਆ।
ਹਾਂਜੀ।
ਦੋਸਤੋ ਡਿਮਾਂਡ ਰੱਖੀ 60,000 ਰੁਪਏ ਤੇ 54,000 ਰੁਪਏ ਦੇ ਵਿੱਚ ਤੁਹਾਡਾ ਆਇਆ ਗਿਆ ਮੌਕੇ ਤੇ ਮਾਨਤਾਨ ਛੋਟ ਛੱਪਾ ਹਲਕਾ ਫੁਲਕਾ ਜ਼ਰੂਰ ਹੋਊਗਾ। ਅੱਛਾ ਵੀਰ, ਜਿਹੜੀ 3 ਨੰਬਰ ਤੇ ਮੱਝ ਬੱਧੀ ਹੈ, ਇਹਦੀ ਦੱਸੀ ਡਿਟੇਲ ਆਪਾਂ ਵੀਰ।
ਇਹ ਭਾਈ ਝੋਟੀ ਸੂਈ ਜੇ ਪਹਿਲਾ ਸੂਆ ਪਲੂਣ, ਇਹ ਵੀ ਸਵੇਰੇ ਆਈ ਆ, ਤੇ ਦੁੱਧ ਦੇ ਕੋਲ ਭਾਜੀ 8 ਲੀਟਰ ਹੋਊਗਾ ਪੱਕਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਹਾਂਜੀ।
ਇਹਦੇ ਬੱਚਾ ਹੈਗਾ?
ਬੱਚਾ ਹੈਗਾ ਜੀ, ਕੱਟੀ ਆ ਮਗਰ ਇਹਦੇ।
ਅੱਛਾ ਜੀ। ਕੱਟੀ ਵਿਖਾ ਦੀ ਨਾਲੇ।
ਹਾਂਜੀ ਵਿਖਾ ਦਿਓ।
ਲਓ ਜੀ ਦੋਸਤੋ, ਲਓ ਜੀ, ਆਹ ਦੋਸਤੋ ਕਰੋ ਚੈੱਕ ਜੀ, ਕੱਟੀ ਦੇ ਮਗਰ ਕੱਟੀ।
ਮੈਨੂੰ ਫਲੈਸ਼ ਦਿਖਾ ਦਿਓ।
ਝੋਟੀ ਵੀ ਦੋਸਤੋ ਪਹਿਲਾ ਸੂਆ ਕੱਟੀ ਜੀ ਜਿਉਂਦੀ ਜੀ, ਤੇ ਬੱਚਾ ਵੀ ਦੋਸਤੋ ਮਗਰ ਕੱਟੀ।
ਹਾਂਜੀ ਹਾਂਜੀ।
8 ਲੀਟਰ ਦੁੱਧ ਵੀ ਤਿਆਰ,
ਸੂਈ ਭਾਜੀ 2.5 ਕੁ ਮਹੀਨਿਆਂ ਦੀ ਹੈ।
ਬੱਚੇ ਦੇ ਮਿਲਦੀ ਦੋਵੇਂ ਟਾਈਮ।
ਹਾਂਜੀ ਬੱਚੇ ਦੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦੋ ਮੱਝਾਂ ਜੀ ਇਹਦੇ। ਹਾਂਜੀ ਹਾਂਜੀ ਹਾਂਜੀ। ਕੱਟੀ ਵੀ ਚਲੋ 2.5 ਕੁ ਮਹੀਨਿਆਂ ਦੀ ਸੋਹਣੀ ਹੈ, ਚਲੋ ਪੱਠਾ ਡੱਕਾ ਖਾਂਦੀ ਵਧੀਆ। ਤੇ 8 ਕਿਲੋ ਦੁੱਧ ਜਿਹੜਾ ਮੌਕੇ ਦਾ ਦੋਸਤੋ ਤਿਆਰ ਹੋਊਗਾ ਜੀ। ਪਿੱਠ ਪੁੱਠ ਦੀ ਚੌੜਾਈ, ਮੈਂ ਦੀ ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਚੈੱਕ ਕਰ ਲਓ।
ਕਰੋ ਜੀ ਚੈੱਕ। ਦੋਸਤੋ, ਬਿਲਕੁਲ ਗੋਲ ਸਿੰਗ। ਲਓ ਜੀ।
ਬਾਕੀ ਸੁਭਾਅ ਵੀ ਭਾਜੀ ਠੰਡਾ ਜਿਹਾ, ਜਿੱਥੇ ਮਰਜ਼ੀ ਖਿਲਾਰ ਦੋ ਜਿੱਦਾਂ।
ਠੀਕ ਹੈ ਜੀ। ਲਓ ਜੀ, ਕਰੋ ਜੀ। ਲਓ ਜੀ। ਇਹ ਵੀ ਦੋਸਤੋ ਬਿਲਕੁਲ ਬਰੀਕ ਚਮੜੀ ਦੇ ਸਿੰਗਲ ਹੱਡੀ ਦੀ ਮੱਝ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਬਹਿਣੀ ਵਾਲੇ ਪਾਸੋਂ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦੇਣਾ ਤੁਹਾਨੂੰ। ਬਹੁਤ ਵਧੀਆ ਦੋਸਤੋ, ਮੈਂ ਕੱਦ ਕਾਠ ਰਾਜੀ ਹੈ, ਪੂਰੀ ਜੰਮੀ ਪੜੀ ਹੈ। ਹਾਂਜੀ ਵੀਰ ਜੀ, ਦੁੱਧ 8 ਕਿਲੋ ਪੂਰਾ ਤਿਆਰ ਹੈ।
ਪੱਕਾ ਹੈ ਭਾਜੀ, ਦੋ ਕੇ ਖੜੇ ਜੀ ਆਪਣੇ ਘਰੇ ਖੁਦ ਦੇ ਹਾਂਜੀ।
ਠੀਕ ਹੈ ਜੀ। ਤੇ ਇਹਦਾ ਵੀਰ ਮੁੱਲ ਕੀ ਕਰਨਾ?
ਭਾਜੀ ਝੋਟੀਆਂ ਤੇ ਏੜੀਆਂ ਏੜੀਆਂ ਦਾ ਲੋਕੀ ਮੰਗੀ ਜਾਂਦੇ 80 80 85 85 ਹਜ਼ਾਰ।
ਹਾਂਜੀ ਹਾਂਜੀ।
75 ਆਪਾਂ ਨਹੀਂ ਕਰਨਾ, 70 ਪੂਰੇ ਦੇ ਦਈਏ।
ਹਾਂਜੀ। ਕਿੰਨਾ ਕੁ ਮਾਨ ਤੁਹਾਡਾ ਸਕਦਾ?
ਭਾਜੀ ਇਹਦੇ ਵਿੱਚੋਂ ਮਾਣ ਤਾਂ ਨਹੀਂ ਹੋਊਗਾ ਜੀ, ਪੂਰੇ 63,000 ਦੀ ਦੇ ਦੇਣੇ।
ਅੱਛਾ ਜੀ।
1000 ਹੋਰ ਛੱਡ ਦੇਣੇ ਜਿਹੜਾ ਤੁਹਾਡਾ ਚੈਨਲ ਸਬਸਕ੍ਰਾਈਬ ਕਰਕੇ ਆਊ ਨਾ,
ਠੀਕ ਹੈ ਜੀ, 62,000 ਰੁਪਈਆ।
62,000 ਪੂਰੇ ਦੇਵਾਂ, ਕਾਰ ਦੀ ਦੇ ਦਾਂਗੇ, ਪੂਰੇ ਕਾਰ ਦੀ।
ਆਹ ਲਓ ਜੀ, ਭਾਜੀ ਨੇ ਕਿਹਾ ਤਾਂ ਪੂਰੇ ਕਾਰ ਦੀ ਹੋ ਗਈ।
ਹਾਂ, ਜਿਹੜਾ ਤੁਹਾਡਾ ਚੈਨਲ ਵੇਖ ਕੇ ਆਊ ਨਾ, ਦਿਖਾ ਦੂ ਆਪਣੇ ਇੱਥੇ ਆ ਕੇ ਵੀ ਚੈਨਲ ਦੇ ਨਾਲ ਜੁੜੇ ਆ।
ਹਾਂਜੀ। ਠੀਕ ਹੈ ਜੀ।
ਹਾਂਜੀ, ਪੂਰੇ 61,000।
ਉਹਨੂੰ ਪੂਰੇ 61,000। ਠੀਕ ਹੈ ਜੀ, ਲਓ ਆਫਰ ਲਾਤੀ ਦੋਸਤੋ ਸਾਡੇ ਚੈਨਲ ਦੇ ਨਾਂ ਤੇ ਵੀਰਾਂ ਨੇ।
ਹਾਂਜੀ
ਚਲੋ ਮੈਂ ਧੰਨਵਾਦ ਕਰਦਾ ਇਹਨਾਂ ਦਾ ਵੀ।
ਹਾਂਜੀ ਹਾਂਜੀ।
ਤੇ ਇਹਦੇ ਨਾਲ ਜਿਹੜੀ ਬੱਦੀ ਮੱਝ ਵੀ ਦੱਸੀ ਇਹਦਾ।
ਇਹ ਵੀ ਭਾਈ ਝੋਟੀ ਸੂਈ ਜੇ 1.5 ਕੁ ਮਹੀਨੇ ਦੀ, ਪਹਿਲਾ ਸੂਆ ਜੇ ਝੋਟੀ ਦਾ, ਤੇ ਦੁੱਧ ਦੇ ਥੱਲੇ 8 ਆਪਾਂ 7 ਲੀਟਰ ਰੱਖਾਂਗੇ, 7 ਲੀਟਰ।
ਅੱਛਾ ਜੀ। ਠੀਕ ਹੈ ਜੀ। 7 ਲੀਟਰ ਰੱਖਾਂਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਨਾਂ ਨੂੰ ਗਾਂਹ ਕਿਸੇ ਮੱਝ ਨੂੰ ਟੀਕਾ ਲੱਗਾ?
ਨਹੀਂ ਜੀ ਨਹੀਂ, ਪਿਓਰ
ਠੀਕ ਹੈ ਜੀ। ਇਹ ਮਤਲਬ
ਇਹਨੂੰ ਤੋੜ ਦਈਏ ਬਾਹਰ,
ਐਨ ਤੁਰ ਜੀ। ਹਾਂਜੀ। ਲਓ ਜੀ, ਕਰੋ ਚੈੱਕ। ਵੇਖੀ ਵੀਰ, ਡਰੇ ਨਾ।
ਕੋਈ
ਲਓ ਜੀ, ਕਰੋ।
ਥੋੜਾ ਜਿਹਾ ਨਾ ਝੱਬੂ ਦਾ ਕਰਦੇ ਡੰਗਰ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਲਓ ਜੀ, ਡਰਦੀ ਹੈ ਦੋਸਤੋ, ਪਸ਼ੂ ਡਰ ਜਾਂਦਾ ਕਈ ਵਾਰ। ਹਾਂਜੀ ਭਾਜੀ, ਦੁੱਧ ਕਿੰਨਾ ਦੱਸਿਆ? 7 ਕਿਲੋ।
7 ਕਿਲੋ ਜੀ।
ਠੀਕ ਹੈ ਜੀ। ਤੇ ਮਿਲਦੀ ਦੋਵੇਂ ਟਾਈਮ ਪਹਾੜੇ ਤੇ?
ਹਾਂਜੀ ਹਾਂਜੀ, ਪਹਾੜੇ ਤੇ ਜੀ, ਪਹਾੜੇ ਤੇ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਵੀਰ ਮੁੱਲ?
ਮੁੱਲ ਭਾਜੀ ਇਹਦਾ ਵੀ ਜੋ ਮਰਜ਼ੀ ਕਰੀਏ, ਭਾਵੇਂ ਕੋਈ 65 ਕਰਾ ਲੇ, ਭਾਵੇਂ 60 ਕਰਾ ਲੇ, 58,000 ਦੀ ਦੇ ਦੇ।
ਹੂੰ ਹੂੰ 58,000।
ਹਾਂਜੀ।
ਕਿੰਨਾ ਕੁ ਮਾਨਤਾ ਨੇ?
ਇਹ ਵੀ ਜਿਹੜਾ ਤੁਹਾਡਾ ਚੈਨਲ ਵੇਖ ਕੇ ਆਊ ਨਾ, ਪੂਰੇ 55,000 ਦੀ।
ਹਾਂਜੀ। ਲਓ ਜੀ ਦੋਸਤੋ, ਠੀਕ ਹੈ ਜੀ।
ਹਾਂਜੀ
ਅੱਜ ਚੈਨਲ ਦੇ ਨਾਂ ਤੇ ਦੋਸਤੋ ਆਫਰਾਂ ਜੀ।
ਹਾਂਜੀ।
ਠੀਕ ਹੈ ਜੀ। ਲਓ ਜੀ, ਅੱਗੇ ਆਈਏ ਵੀਰੇ ਦੇ ਬਾਰੇ।
ਇਹ ਭਾਜੀ ਆਪਾਂ ਪੀਸ ਬੜੇ ਜ਼ੋਰ ਨਾਲ ਨਾ ਭੈਣਾਂ ਭਰਾਵਾਂ ਦੀ ਡਿਮਾਂਡ ਆ ਵੀ ਤੋਕੜਾਂ ਗੱਭਣ ਆਉਣਾ ਸੀ, ਕਹਿੰਦੇ ਅੱਧਾ ਮਾਲ ਤੋਕੜ ਗੱਭਣੀ ਹੋਵੇ, ਚੱਲ ਗੱਭਣੀ ਹੋਵੇ ਭਾਵੇਂ ਕੱਲਾ, ਵੀ ਚਲੋ ਭੈਣ ਭਰਾ ਨੂੰ ਵੀ ਸੌਖਾ ਜਾਂਦਾ ਗਾੜੀ ਜੇ ਕਿਸੇ ਤਿਆਰ ਕਰਕੇ ਵੇਚਣੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਭਾਈ 7.5 ਮਹੀਨੇ ਚੈੱਕ ਪਾਸ ਆ, ਆਪਾਂ ਸੱਤਾਂ ਦੀ ਆਖਾਂਗੇ।
ਹਾਂਜੀ। ਠੀਕ ਹੈ ਜੀ। ਤੇ ਦੁੱਧੋਂ ਡਰਾਈ ਹੈ।
ਤੇ ਦੁੱਧੋਂ ਡਰਾਈ ਜੇ, ਤੇ ਥਣ ਪਾਸ ਐ ਕਰਕੇ ਲਿਆਂਦੀ ਆ, ਕੋਈ ਆਪਦੀ ਚੈੱਕ ਕਰਾ ਕੇ ਖੜੇ ਆਪਣੇ ਘਰੇ, ਥਣ ਵੀ ਪਾਸ ਕਰਕੇ ਖੜੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਸੂਆ ਕਿੰਨਾ ਵੀਰ ਸੂਈ?
ਸੂਆ ਭਾਜੀ ਉਹ ਆਂਦੇ ਪਹਿਲਾਂ ਤੇ ਗਾੜੀ ਦੂਜੇ ਲਈ ਆ, ਗਾੜੀ ਅਗਲਾ ਕੋ ਗੈਸ ਲਾ ਲਿਆ, ਪਿਓਰ ਮੋਹਰਾ ਜੇ ਕਾਲੀ ਸਾਈ।
ਠੀਕ ਹੈ ਜੀ। ਕੱਢੀਏ ਵੀਰ ਤੋਰੀਏ ਬਾਹਰ ਨੂੰ।
ਲਓ ਤੋਰ ਦਿੰਦੇ। ਇਹ ਮੈਂ ਠੰਡੇ ਸੁਭਾਅ ਦੀ ਆ, ਆਪਾਂ ਤੋੜ ਕੇ ਵਿਖਾ ਦੇ।
ਕੋਈ ਗੱਲ ਨੀ, ਇਹਨੂੰ ਤੋਰਦੇ ਇਹਨੂੰ ਬਾਹਰ ਨੂੰ।
ਇਹ ਆਵੇ ਨਾ ਸੰਗਲ ਮੇਲਿਆ ਉਹਨਾਂ।
ਹਾਂਜੀ ਹਾਂਜੀ।
ਘਰੋਂ ਲਿਆਂਦੀ ਹੈ ਬੰਦਿਆਂ।
ਠੀਕ ਹੈ ਜੀ।
ਝੱਬੂ ਮੈਂ ਪਾਇਆ।
ਠੀਕ ਹੈ ਜੀ।
ਹਾਂਜੀ ਹਾਂ।
ਲਓ ਜੀ ਦੋਸਤੋ, 7 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਤੇ ਦੁੱਧ ਤੋਂ ਦੋਸਤੋ ਡਰਾਈ ਜੀ।
ਹਾਂਜੀ, ਹੈਗੀ 7.5 ਦੀ ਜੀ, ਆਪਾਂ ਸੱਤਾਂ ਦੀ ਆਖਾਂਗੇ।
ਠੀਕ ਹੈ ਜੀ।
ਬਾਕੀ ਕੋਈ ਆਪਦੀ ਚੈੱਕ ਕਰਾ ਕੇ ਖੜੇ, ਆਪਦੇ ਥਣ ਵੀ ਚੈੱਕ ਕਰਕੇ ਖੜੇ ਜੀ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਗੱਭਣ ਪਸ਼ੂ ਆਪਣੀ ਬੇਸ਼ੱਕ ਥਣਾਂ 'ਚ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਲਿਓ ਜੀ।
ਬਾਕੀ ਇਹ ਨਹੀਂ, ਚਲੋ ਕਈ ਡੰਗਰ ਡਰ ਜਾਂਦੇ, ਇਹ ਤੇ ਬਹੁਤ ਸਲਾਗਿਆ ਤੇ।
ਹਾਂਜੀ ਹਾਂਜੀ ਹਾਂਜੀ।
ਆਹ ਵੇਖੋ ਜਿੱਦਾਂ ਮਰਜ਼ੀ ਆਪਾਂ।
ਲਓ ਜੀ, ਲੈ ਜਾਓ, ਲੈ ਜਾਓ।
ਹਾਂਜੀ, ਕੋਈ ਨੀ।
ਲਓ ਜੀ, ਕਰੋ ਚੈੱਕ।
ਬਾਕੀ ਆਪਾਂ ਨੂੰ ਇਹ ਵੀ ਨਹੀਂ ਕੋਈ ਹੈਗਾ ਆਪਦਾ ਡਾਕਟਰ ਲਾਇਆ ਵੀ ਕੋਈ ਚੈੱਕ ਕਰਾ ਕੇ ਖੜੇ।
ਠੀਕ ਹੈ ਜੀ।
ਆਪਦੀ ਤਸੱਲੀ ਕਰੇ ਜੀ ਰੀਝ ਨਾਲ।
ਤਸੱਲੀ ਆਪਣੀ ਕਰਨ ਦਾ ਹੱਕ ਹੈ ਜੀ ਹਰ ਇੱਕ ਨੂੰ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਵੀ ਮੁੱਲ ਕੀ ਕਰਨਾ?
ਭਾਈ ਜੇ ਇਹਦੇ ਝੋਟੀ ਸੱਜਰ ਸੂਈ ਹੋਵੇ ਜਿੱਡੀ ਆ, 1,10,000 ਦੀ ਆ।
ਹੂੰ। ਹਾਂਜੀ ਹਾਂਜੀ।
ਤੇ 70 75 ਵੀ ਕਰੀ ਜਾਂਦੇ ਕਈ, ਚਲੋ ਆਪਾਂ ਨੀ ਭਾਜੀ ਕਰਨਾ, ਮੋੜ ਜੋ ਮਰਜ਼ੀ ਕਰੀਏ, ਦੇ ਦਈਏ 65,000 ਪੂਰੇ ਦੀ।
ਕਰੀ ਜਾਂਦੇ ਚਲੋ। ਹਾਂਜੀ ਹਾਂਜੀ ਹਾਂਜੀ। ਕਿੰਨਾ ਕੁ ਮਾਣ ਤਾਣ ਸਕਦਾ?
ਬਾਹਰ ਦੀ ਦੇ ਦਈਏ।
ਹੋਰ ਹੈ ਕਿ ਜੈਸ ਕੋਈ?
ਜਿਹੜਾ ਤੁਹਾਡੇ ਚੈਨਲ ਥਰੂ ਆਊਗਾ ਪੂਰੇ 60,000 ਦੀ ਦਵਾਂਗੇ।
ਲਓ ਜੀ, ਠੀਕ ਹੈ ਜੀ।
7.5 ਮਹੀਨਿਆਂ ਦੀ ਗੱਭਣ ਜੀ, ਦੁੱਧੋਂ ਡਰਾਈ ਤੇ ਵੱਡੀ ਝੋਟੀ ਜੇ ਭਾਜੀ, ਕੱਦ ਬਹੁਤ ਵੱਡਾ।
ਠੀਕ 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 ਹੈ ਜੀ। ਲਓ ਜੀ ਦੋਸਤੋ।
ਆਹ ਵੇਖੋ ਬਾਕੀ ਨਾ ਢੱਲਾਂ ਢੁੱਲਾਂ ਇਹਦੀਆਂ ਕਿੱਡੀਆਂ, ਇਹ ਸਾਰੀਆਂ ਇਹਨੇ ਮਗਰੋਂ ਐ ਤੂਤ ਇੱਕ ਚੱਡਾ ਮਾਰਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਜੇ ਕੋਈ ਲੈ ਜਾਊਗਾ ਤੇ ਹਿਸਾਬ ਨਾਲ ਭਾਜੀ ਇਹ ਤੇ ਕਮੇਟੀ ਆ ਜੀ, FD ਆ।
ਹਾਂਜੀ। ਠੀਕ ਹੈ। ਠੀਕ ਹੈ, ਐਫ ਡੀ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਹਾਂਜੀ ਹਾਂਜੀ, FD ਆ ਜੀ।
ਠੀਕ ਹੈ, ਠੀਕ ਹੈ। ਤੇ ਜਿਹੜੀ ਵੀਰ ਇਹ ਬੱਦੀ ਮੱਝ ਇਹਦੀ ਦੱਸੀ ਡਿਟੇਲ।
ਇਹ ਭਾਈ ਦੂਜਾ ਸੂਆ ਵਾ ਸੂਈ ਤੇ ਦੂਜਾ ਦੁੱਧ ਦੇ ਥੱਲੇ ਹੈਗਾ ਜੀ 8 ਲੀਟਰ 9, ਤੇ ਸੂਈ ਨੂੰ ਇਹਨੂੰ ਹੋਏ ਜੇ 2 ਮਹੀਨੇ।
ਹਾਂਜੀ। ਹੂੰ ਹੂੰ। ਅੱਛਾ ਜੀ।
ਹਾਂਜੀ ਹਾਂਜੀ।
ਇਹਨੂੰ ਗਾਂਹ ਟੀਕਾ ਟੂਕਾ ਲੱਗਾ?
ਨਹੀਂ ਜੀ ਨਹੀਂ,
ਠੀਕ ਹੈ ਜੀ। ਲਓ ਦੋਸਤੋ, 8 ਕਿਲੋ ਦੁੱਧ ਇਹਦੇ ਥੱਲੇ ਹੁਣ ਤਿਆਰ ਜੇ, ਸੂਈ ਨੂੰ 2 ਮਹੀਨੇ ਦਾ ਟਾਈਮ ਹੋ ਗਿਆ ਜੀ। ਕੱਦ ਕਾਠ ਦੋਸਤੋ ਮੈਂ ਤਾਂ ਕਰ ਲਓ ਚੈੱਕ, ਪੂਰੀ ਰਾਜੀ, ਪੂਰੀ ਜੰਮੀ ਪਲੀ। ਲਓ ਜੀ, ਕਰੋ ਚੈੱਕ। ਲੈ ਆ ਵੀ ਲੈ। ਲਓ ਜੀ, ਕਰੋ ਚੈੱਕ। ਹਾਂ ਦੋਸਤੋ, ਥਾਂ ਥਾਂ ਦੀ ਕੁਆਲਿਟੀ ਚੈੱਕ ਕਰ ਲਓ। ਅੱਛਾ ਵੀਰ, ਦੁੱਧ 8 ਕਿਲੋ ਪੂਰਾ ਤਿਆਰ ਹੈ?
ਪੂਰਾ ਜੀ ਪੱਕਾ।
ਠੀਕ ਹੈ ਜੀ। ਕੀ ਮੁੱਲ ਕਰਦੇ ਹੋ?
ਹਾਂਜੀ, ਦੇ ਦਈਏ ਜੀ 65,000 ਦੀ।
ਮਾਨਤਾਨ ਕਰੀਏ।
60 ਦੀ ਦੇ ਦਈਏ।
ਮਾਨਤਾਨ ਆਪਣਾ ਜ਼ਰੂਰ ਹੁੰਦਾ। 60,000 ਹੋ ਗਿਆ। 60 ਚ ਹੋਇਆ ਜੀ ਹੂੰ।
ਜਿਹੜਾ ਵੀ ਤੁਹਾਡਾ ਚੈਨਲ ਵੇਖ ਕੇ ਆਊ ਨਾ, ਪੂਰੇ 56,000 ਦੀ।
ਪੂਰੇ 56,000।
ਹੋਰ ਹਜ਼ਾਰ ਮਾਨ ਕਰ ਦਾਂਗੇ ਜੀ, ਪੂਰੇ 55,000 ਦੇ।
1000 ਰੁਪਇਆ ਪੂਰਾ 55,000।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਮੁੱਲ ਬਿਲਕੁਲ ਹੀ ਚਲੋ ਜਾਇਜ਼ ਹੈ ਤੇ ਦੁੱਧ ਵੀ ਦੋਸਤੋ ਸੁੱਖਣਾ ਚਲੋ 8 ਕਿਲੋ ਹੈਗਾ ਥੱਲੇ ਤਿਆਰ, ਤੇ 55,000 ਰੁਪਏ ਦਾ ਮੌਕੇ ਦਾ ਰੇਟ ਜੀ, ਜਿਹਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨ ਤਾਨ ਛੋਟ ਛੱਪਾ ਥੋੜਾ ਬੜਾ ਜ਼ਰੂਰ ਹੋਊਗਾ। 6 ਨਗ ਦੋਸਤੋ ਤੁਹਾਨੂੰ ਦਿਖਾਏ ਆ, ਜਿਨ੍ਹਾਂ ਵਿੱਚ 5 ਨਗ ਜਿਹੜੇ ਆ ਬਿਲਕੁਲ ਸੂਏ ਸਵਾਏ ਆ, ਤੇ ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਆਪਣੀ ਤਸੱਲੀ ਕਰ ਲਓ। ਇੱਕ ਮੱਝ ਦੋਸਤੋ ਜਿਹੜੀ ਗੱਭਣ ਆ, ਗੱਭਣ ਪਸ਼ੂ ਨੂੰ ਥਣਾਂ ਦੀ ਤਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦਿੰਦਾ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਇਹ ਵੀਡੀਓ ਅਪਲੋਡ ਕੀਤੀ ਹੈ। ਤੇ ਵੀਰ ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਹਾਂਜੀ ਭਾਜੀ, ਫੋਨ ਨੰਬਰ ਹੈਗਾ 708901127, 708901127।
ਹੂੰ। ਠੀਕ ਹੈ ਜੀ।
ਬਾਕੀ ਭਾਜੀ ਹਰ ਵੀਡੀਓ 'ਚ ਆਪਣੀ ਬੇਨਤੀ, ਫੇਰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜਾ ਸੂਇਆ ਡੰਗਰ ਆਪਦਾ ਚੋ ਕੇ ਪਾਸ ਕਰਕੇ ਖੜੋ, ਤੇ ਜਿਹੜਾ ਗੱਭਣ ਆ ਉਹਨੂੰ ਆਪਦਾ, ਉਹਨੂੰ ਵੀ ਡਾਕਟਰ ਲੈ ਆਓ ਭਾਵੇਂ ਆਪਦਾ ਚੈੱਕ ਪਾਸ ਕਰਕੇ ਖੜੋ।
ਹੂੰ। ਹਾਂਜੀ। ਠੀਕ ਹੈ ਜੀ। ਫਿਰ ਠੀਕ ਹੈ ਜੀ।
ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਜਿਹੜਾ ਚੰਗਾ ਡੰਗਰ ਲੱਗਦਾ ਫਿਰ ਲਓ, ਤੇ ਆਪਦੀ ਤਸੱਲੀ ਕਰਕੇ ਖੜੋ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ। ਸਤਿ ਸ਼੍ਰੀ ਅਕਾਲ।